ਉਂਝ ਤਾਂ ਲੰਗੇ ਕੱਲ ਮੀਟਿੰਗ ਦੇ ਵਿੱਚ ਕੀ ਹੋਇਆ ਉਹ ਇਨ ਬਿਨ ਕੋਈ ਨਹੀਂ ਦੱਸ ਸਕਦਾ, ਪਰ ਬਲੇਮ ਗੇਮ ਜਾਰੀ ਹੈ। ਹਰ ਪਾਰਟੀ ਦੇ ਲੀਡਰ ਵੱਖ-ਵੱਖ ਚੀਜ਼ਾਂ ਜਚਾਉਣ 'ਚ ਲੱਗੇ ਹੋਏ ਆ। ਬੀਜੇਪੀ ਦੇ ਲੀਡਰ ਇਹ ਜਚਾਉਣ 'ਚ ਲੱਗੇ ਹੋਏ ਆ ਕਿ ਸੈਂਟਰ ਨੇ ਜੋ ਕੀਤਾ ਉਹ ਸਹੀ ਕੀਤਾ ਪੰਜਾਬ ਵਾਸਤੇ ਤੇ ਸੂਬਾ ਸਰਕਾਰ ਝੂਠ ਬੋਲ ਰਹੀ ਹੈ। Aam admi party ਦੇ ਪੰਜਾਬ ਸਰਕਾਰ ਦੇ ਲੀਡਰ ਇਹ ਜਚਾਉਣ 'ਚ ਲੱਗੇ ਹੋਏ ਆ ਕਿ ਕੇਂਦਰ ਪੰਜਾਬ ਦੇ ਨਾਲ ਧਰੋਹ ਕਮਾ ਰਹੀ ਹੈ। ਹੁਣ ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ ਬੋਲ ਰਿਹਾ, ਅਸਲ ਸੱਚ ਕੀ ਹੈ, ਕੌਣ ਕਿੰਨੇ ਪੈਸੇ ਦੇ ਰਿਹਾ, ਕਿਹਦੇ ਕੋਲ ਕਿੰਨੇ ਪੈਸੇ ਹੈਗੇ ਨੇ, ਕੌਣ ਕਿੰਨੇ ਪੈਸੇ ਵਰਤੇਗਾ ਤੇ ਕਿਹੜੀ ਪਾਰਟੀ ਕਿੰਨੇ ਪੈਸੇ ਖਾ ਗਈ, ਇਹਦਾ ਹਿਸਾਬ ਤਾਂ ਸ਼ਾਇਦ ਹੁਣ ਸਵਾਲਾਂ ਦੇ ਵਿੱਚ ਹੀ ਰਹਿ ਜਾਊਗਾ। ਇਹਦਾ ਜਵਾਬ ਇਹਨਾਂ ਦਾ ਜਵਾਬ ਕਦੀ ਨਿਕਲਣਾ ਨਹੀਂ। ਪਰ ਤਾਂ ਵੀ ਬੀਜੇਪੀ ਦੇ ਲੀਡਰ, ਖਾਸ ਤੌਰ ਦੇ ਉੱਤੇ ਬੀਜੇਪੀ ਦੀ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਉਸ ਦੇ ਵਿੱਚ ਗੰਭੀਰ ਇਲਜ਼ਾਮ ਤਰਾਸ਼ੀ aam ਆਦਮੀ ਪਾਰਟੀ ਦੇ ਉੱਤੇ ਕੀਤੀ ਗਈ। ਆਖਿਰ ਕੀ ਕੁਝ ਕਿਹਾ ਗਿਆ ਆ ਉਸ ਮੀਟਿੰਗ ਦੇ ਵਿੱਚ, ਬੀਜੇਪੀ ਦੇ ਮੁਤਾਬਕ ਕੀ ਹੋਇਆ, ਆਓ ਸੁਣਦੇ ਹਾਂ।
ਮੈਂ ਤੁਹਾਡੇ ਮਾਧਿਅਮ ਨਾਲ ਇਸ ਸਰਕਾਰ ਨੂੰ ਇਹ ਪੁੱਛਣਾ ਚਾਹਨਾ ਕਿ ਇਹ ਬਾਰਾਂ ਹਜ਼ਾਰ ਪੰਜ ਸੌ ਉਨਾਸੀ ਪੁਆਇੰਟ ਉਨਾਹਠ ਕਰੋੜ ਰੁਪਇਆ ਕਿੱਥੇ ਹੈ? ਕਿਆ ਗਬਨ ਕਰ ਲਿਆ ਜਾਂ ਖੁਰਦ-ਬੁਰਦ ਕਰ ਲਿਆ? ਕਿਆ ਇਹਦੀ ਜਵਾਬਦੇਹੀ ਮਾਨ ਸਾਹਿਬ ਦੇਣਗੇ? ਇਹ ਪੈਸਾ ਲੋਕਾਂ ਦੇ ਪੁਨਰਵਾਸ 'ਚ ਲੱਗਣਾ ਸੀ। ਇਹ ਪੈਸਾ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋਇਆ, ਜੀਆਂ ਦਾ ਨੁਕਸਾਨ ਹੋਇਆ, ਉਹਦੇ ਤੇ ਲੱਗਣਾ ਸੀ। ਇਹ ਪੈਸਾ ਕਿੱਥੇ ਹੈ? ਇਹ ਅੱਜ ਹਰ ਪੰਜਾਬੀ ਪੁੱਛ ਰਿਹਾ ਔਰ ਇਹਦਾ ਜਵਾਬ ਮਾਨ ਸਾਹਿਬ ਨੂੰ ਦੇਣਾ ਪਏਗਾ। ਪਹਿਲਾਂ ਤੇ ਇਹਨਾਂ ਦਾ ਫਾਈਨਾਂਸ ਮਿਨਿਸਟਰ ਕਹਿੰਦਾ ਸੀ ਪੈਸੇ ਹੀ ਨਹੀਂ। ਇੱਕ ਫਾਈਨਾਂਸ ਮਿਨਿਸਟਰ ਕਹਿੰਦਾ, ਚੀਫ ਸੈਕਟਰੀ ਕਹਿੰਦਾ ਸੀ ਪੈਸਾ ਹੈਗਾ ਜੀ, ਐਂਟਰੀਆਂ 'ਚ ਹੈਗਾ, ਖਾਤੇ 'ਚ ਹੈਗਾ। ਉਹ ਖਾਤੇ 'ਚ ਹੀ ਹੋਣਾ ਹੁੰਦਾ। ਕਿਆ ਇਹ ਜਨਤਾ ਨੂੰ ਦੱਸਣਗੇ ਕਿ ਇਹਦੀ ਐਵਜ਼ 'ਚ ਕਿਤੇ ਲੋਨ ਤੇ ਨਹੀਂ ਲੈ ਲੈਣਾ? ਜੇ ਲੋਨ ਲਿਆ ਤੇ ਉਹ ਪੈਸਾ ਕਿੱਥੇ ਖਰਚ ਹੋਇਆ? ਕੀ ਇਹ ਪੈਸਾ ਜਿਹੜਾ ਕਿ ਕੇਵਲ ਔਰ ਕੇਵਲ ਡਿਜ਼ਾਸਟਰ ਦੇ ਅੰਦਰ ਲੋਕਾਂ ਦੇ ਪੁਨਰਵਾਸ ਦੇ ਅੰਦਰ ਖਰਚਿਆ ਜਾਣਾ ਸੀ, ਇਸ ਪੈਸੇ ਦਾ ਹਿਸਾਬ। ਔਰ ਦੂਸਰੀ ਗੱਲ ਸੁਣੋ, ਇਸ ਸਰਕਾਰ ਨੇ ਜਦੋਂ ਵੀ ਮਾਨਸੂਨ ਆਉਣ ਵਾਲਾ ਹੁੰਦਾ, ਜਦੋਂ ਵੀ ਮਾਨਸੂਨ ਆਉਂਦਾ, ਉਸ ਤੋਂ ਪਹਿਲਾਂ ਈਵਨ ਫਰਵਰੀ, ਮਾਰਚ, ਅਪ੍ਰੈਲ, ਮਈ 'ਚ ਹੀ ਸਰਕਾਰਾਂ ਸਕਰੀय ਹੋ ਜਾਂਦੀਆਂ, ਮੀਟਿੰਗਾਂ ਸ਼ੁਰੂ ਹੁੰਦੀਆਂ ਮੰਤਰੀ ਮੰਡਲ ਦੀਆਂ। ਬਾੜ ਪ੍ਰਬੰਧਨ ਦੀ ਕਿੰਨੀਆਂ ਮੀਟਿੰਗਾਂ ਇਹਨਾਂ ਨੇ ਕੀਤੀਆਂ? ਇਹ ਤਾਂ ਦਿੱਲੀ 'ਚ ਕੇਜਰੀਵਾਲ ਬਚ ਜੇ, ਉਹਦੀ ਸਰਕਾਰ ਆ ਜੇ, ਉੱਥੇ ਲੱਗੇ ਹੋਏ ਸੀ।
ਉਸ ਤੋਂ ਬਾਅਦ ਇਹ ਲੁਧਿਆਣੇ ਦੀ ਜਿਮਨੀ ਚੋਣ ਚ ਲੱਗ ਗਏ। ਪੰਜਾਬ ਨੂੰ ਇਹਨਾਂ ਨੇ ਰਾਮ ਭਰੋਸੇ ਛੱਡਿਆ ਹੋਇਆ ਸੀ। ਇਹ ਲੋਕ ਕੇਵਲ ਔਰ ਕੇਵਲ ਪੰਜਾਬ ਦੇ ਲੋਕਾਂ ਦੇ ਭਾਵਨਾ ਨਾਲ ਖੇਡਦੇ ਨੇ। ਇਹਦੇ ਇਲਾਵਾ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ, ਇਹਨਾਂ ਦੇ ਗੋਇਲ ਸਾਹਿਬ ਨੂੰ ਇਹ ਜਵਾਬ ਜ਼ਰੂਰ ਦੇਣਾ ਚਾਹੀਦਾ ਹੈ, ਮਾਨਸੂਨ ਤੋਂ ਪਹਿਲਾਂ ਇਹਨਾਂ ਦੀ ਤਿਆਰੀ ਕੀ ਸੀ? ਕਿੰਨੀਆਂ ਧੁੱਸੀਆਂ ਦੇ ਬੰਨ ਜਿਹੜੇ ਕੱਚੇ ਸੀ ਉਹਨਾਂ ਨੂੰ ਠੀਕ ਕੀਤਾ ਗਿਆ? ਕਿਸ ਨਹਿਰ ਚੋਂ ਗਾਰਾਂ ਕੱਢ ਗਾਰ ਕੱਢੀ ਗਈ? ਉਹਦੇ ਲਈ ਕੀ ਕੀ ਪ੍ਰਬੰਧ ਕੀਤੇ ਗਏ? ਕਿੰਨਾ ਪੈਸਾ ਖਰਚ ਹੋਇਆ? ਕਿੰਨਾ ਪੈਸਾ ਰਿਲੀਜ਼ ਹੋਇਆ? ਤੁਹਾਨੂੰ ਯਾਦ ਹੋਏਗਾ ਕਿ ਮਾਨ ਦੇ ਕਜ਼ਨ ਬ੍ਰਦਰ ਨਹੀਂ, ਮੈਂ ਨਹੀਂ ਇਲਜ਼ਾਮ ਲਾਇਆ, ਉਹਨੇ ਇੱਕ ਟਵੀਟ ਕੀਤਾ ਸੀ ਕਿ ਬਈ ਇਹ ਨਹਿਰ ਮੰਤਰੀ ਨੇ ਦੋ ਸੌ ਚਾਲੀ ਕਰੋੜ ਰੁਪਇਆ ਜਿਹੜਾ ਧੁੱਸੀਆਂ ਦੀ ਮੁਰੰਮਤ ਲਈ, ਕਨਾਲ ਕਿਨਾਰਿਆਂ ਦੀ ਮੁਰੰਮਤ ਲਈ ਲੱਗਣਾ ਸੀ, ਉਹ ਲੱਗਿਆ ਨਹੀਂ ਹੈਗਾ। ਇਹਦਾ ਜਵਾਬ ਵੀ ਇਹਨਾਂ ਨੇ ਨਹੀਂ ਦਿੱਤਾ। ਔਰ ਕੇਂਦਰ ਦੀ ਸਰਕਾਰ, ਮੋਦੀ ਸਾਹਿਬ ਪੰਜਾਬ ਨੂੰ ਲੈ ਕੇ ਕਿਤਨੇ ਸੰਵੇਦਨਸ਼ੀਲ ਨੇ। ਮੁੱਖ ਮੰਤਰੀ, ਪੰਜਾਬ ਸਰਕਾਰ ਜਦੋਂ ਪੰਜਾਬ 'ਚ ਬਾੜ੍ਹ ਆਈ ਹੈ, ਇਹਨਾਂ ਨੇ ਕੋਈ ਉੱਪਰ ਵਾਲਿਆਂ ਕੋਲੋਂ ਸਹਾਇਤਾ ਮੰਗੀ ਨਹੀਂ। ਉਸ ਤੋਂ ਪਹਿਲਾਂ ਹੀ ਕੇਂਦਰ ਦੀਆਂ ਟੀਮਾਂ ਸਕਰੀय ਹੋ ਗਈਆਂ। ਕੇਂਦਰ ਦੀਆਂ ਸਕੀਮਾਂ ਟੀਮਾਂ ਜਿਹੜੀਆਂ ਉਹ ਸਕਰੀय ਹੋਈਆਂ, ਬਚਾਅ ਕਾਰਿਆਂ 'ਚ ਲੱਗ ਗਈਆਂ ਔਰ ਕੇਂਦਰ ਨੇ ਸਾਰੇ ਮੰਤਰਾਲਿਆਂ ਦਾ ਇੱਕ ਕਮੇਟੀ ਜਿਹੜੀ ਆ ਉਹ ਗਠਿਤ ਕੀਤੀ ਔਰ ਉਹ ਕਮੇਟੀ ਜਿਹੜੀ ਹੈ ਤਿੰਨ ਤੋਂ ਲੈ ਕੇ ਛੇ ਸਤੰਬਰ ਤੱਕ ਪੰਜਾਬ ਦੇ ਅੰਦਰ ਆਈ। ਇਹਨਾਂ ਨੇ ਨਹੀਂ ਬੁਲਾਇਆ ਸੀ। ਬਾੜ੍ਹ ਗ੍ਰਸਿਤ ਇਲਾਕਿਆਂ ਦਾ ਪੂਰਾ ਸਰਵੇ ਕੀਤਾ ਉਹਨਾਂ ਨੇ, ਕਿੰਨਾ ਨੁਕਸਾਨ ਹੋਇਆ, ਪਸ਼ੂਆਂ ਦਾ ਕਿੰਨਾ ਹੈ। ਇੱਕ ਅੰਕਲਨ ਕਰਨ ਤੋਂ ਬਾਅਦ ਉਹ ਕਮੇਟੀ ਦਿੱਲੀ ਚਲੀ ਗਈ। ਔਰ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਦੇਸ਼ ਦੇ ਪ੍ਰਧਾਨ ਮੰਤਰੀ ਨੌਂ ਤਰੀਕ ਨੂੰ, ਨੌਂ ਸਤੰਬਰ ਨੂੰ ਪੰਜਾਬ ਦੇ ਦੌਰੇ ਤੇ ਆਏ ਔਰ ਉਹਨਾਂ ਨੇ ਉਹਨਾਂ ਇਲਾਕਿਆਂ ਦਾ ਦੌਰਾ ਕੀਤਾ ਜਿੱਥੇ ਬਾੜ੍ਹ ਗ੍ਰਸਤ ਹੋਏ ਹੋਏ ਸੀ। ਉਸ ਤੋਂ ਬਾਅਦ ਉਹ ਕਿਸਾਨਾਂ ਨੂੰ ਮਿਲੇ, ਮਜ਼ਦੂਰਾਂ ਨੂੰ ਮਿਲੇ, ਜਿਨ੍ਹਾਂ ਦੇ ਘਰ ਢਹਿ ਗਏ ਉਹਨਾਂ ਨੂੰ ਮਿਲੇ। ਬਾਅਦ ਚ ਉਹਨਾਂ ਨੇ ਅਫਸਰਾਂ ਦੀ ਮੀਟਿੰਗ ਲਈ। ਮੈਂ ਬਾਰ-ਬਾਰ ਇੱਕ ਗੱਲ ਕਹਿਣਾ, ਚੀਫ ਸੈਕਟਰੀ ਦੀ ਪ੍ਰੈਜੈਂਟੇਸ਼ਨ ਦੇ ਅੰਦਰ ਤੇਰਾਂ ਹਜ਼ਾਰ ਦੋ ਸੌ ਉਨਾਸੀ ਕਰੋੜ ਰੁਪਏ ਦਾ ਅੰਕਲਨ ਕੀਤਾ ਗਿਆ ਕਿ ਇੰਨਾ ਨੁਕਸਾਨ ਹੋਇਆ ਸੜਕਾਂ ਦਾ, ਜੀਆਂ ਦਾ, ਫਸਲ ਦਾ। ਹੁਣ ਥੋੜਾ ਜਿਹਾ ਵੱਧ ਕੇ ਮੁੱਖ ਮੰਤਰੀ ਜੀ ਨੇ ਵਧਾਇਆ ਉਹਨੂੰ, ਉਹਨਾਂ ਨੇ ਥੋੜਾ ਜਿਹਾ ਕਿਹਾ ਕਿ ਤੇਰਾਂ ਹਜ਼ਾਰ ਅੱਠ ਸੌ ਕਰੋੜ ਦੇ ਕਰੀਬ ਕਰੀਬ ਦਾ ਅੰਕਲਨ ਹੈ।
ਡਿਮਾਂਡ ਕਿੰਨੀ ਕੀਤੀ? ਵੀਹ ਹਜ਼ਾਰ ਦੀ ਕਰੋੜ ਦੀ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਪ੍ਰੈਜੈਂਟੇਸ਼ਨ ਦੇਖਣ ਤੋਂ ਬਾਅਦ ਬੜਾ ਸਾਫ਼ ਕਿਹਾ ਕਿ ਬਈ ਕੇਂਦਰ ਦੀਆਂ ਟੀਮਾਂ ਆਈਆਂ ਹੋਈਆਂ, ਪੰਜਾਬ ਦੀਆਂ ਟੀਮਾਂ ਲ- ਜ਼ਮੀਨ ਤੇ ਜਾ ਕੇ ਅੰਕਲਨ ਕਰਨ ਤੋਂ ਬਾਅਦ ਇੱਕ ਰਿਪੋਰਟ, ਇੱਕ ਗਿਆਪਨ ਬਣਾ ਕੇ ਕੇਂਦਰ ਨੂੰ ਭੇਜੋ। ਮੁੱਖ ਮੰਤਰੀ ਸਾਹਿਬ ਕੱਲ੍ਹ ਮਿਲੇ। ਮੁੱਖ ਮੰਤਰੀ ਨੇ ਸੋ- ਆਪਣਾ ਸੋਲਾਂ ਸੌ ਕਰੋੜ ਜਿਹੜਾ ਪ੍ਰਧਾਨ ਮੰਤਰੀ ਘੋਸ਼ਿਤ ਕਰ ਗਏ ਸੀ, ਉਹਦੀ ਗੱਲ ਜਿਹੜੇ ਗੱਲ ਸ਼ੁਰੂ ਕੀਤੀ ਔਰ ਗ੍ਰਹਿ ਮੰਤਰੀ ਜੀ ਨੇ ਦੱਸਿਆ ਕਿ ਜਿਹੜਾ ਪੀਐਮ ਨੇ ਘੋਸ਼ਣਾ ਕੀਤੀ ਸੀ, ਉਹਦੇ ਚੋਂ ਅੱਠ ਸੌ ਪੰਜ ਕਰੋੜ ਰੁਪਇਆ ਜਾਰੀ ਕਰਤਾ ਗਿਆ। ਉਹਦੇ ਅੰਦਰ ਅਲੱਗ-ਅਲੱਗ ਯੋਜਨਾ ਦੇ ਤਹਿਤ ਰਾਜ ਸਰਕਾਰ ਲਾਭਾਰਥੀਆਂ ਨੂੰ ਅੱਠ ਸੌ ਪੰਜ ਕਰੋੜ ਰੁਪਇਆ ਜਾਰੀ ਹੋ ਚੁੱਕਿਆ ਔਰ ਇਹਦੇ ਨਾਲ ਨਾਲ ਇੱਕ ਸੌ ਸੱਤਰ ਕਰੋੜ ਰੁਪਇਆ ਇਹ ਜਿਹੜੀਆਂ ਸੜਕਾਂ ਦਾ ਨੁਕਸਾਨ ਹੋਇਆ, ਉਹਦੇ ਲਈ ਇਹਦੇ ਵਿੱਚ ਹੀ ਉਹ ਐਡ ਹੈ, ਉਹ ਵੀ ਜਾਰੀ ਕਰਤਾ। ਔਰ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਅੰਕਲਨ ਕਰਕੇ ਅਲੱਗ-ਅਲੱਗ ਵਿਭਾਗਾਂ 'ਚ ਕਿੰਨਾ ਕਿੰਨਾ ਨੁਕਸਾਨ ਹੋਇਆ, ਹੈਲਥ ਦਾ ਕੀ ਨੁਕਸਾਨ ਹੈ, ਸਕੂਲ ਦਾ ਕੀ ਨੁਕਸਾਨ ਹੈ, ਸੜਕਾਂ ਦਾ ਕੀ ਨੁਕਸਾਨ ਹੈ, ਅ, ਕਿਸਾਨ ਦੀ ਜ਼ਮੀਨ ਦਾ ਕੀ ਨੁਕਸਾਨ ਹੈ, ਫਸਲ ਦਾ ਕੀ ਨੁਕਸਾਨ ਹੈ। ਅਸੀਂ ਤੇ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ।